ਜਨਵਰੀ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਸਰਕਾਰੀ ਮੁਲਾਜ਼ਮਾਂ ਵੱਲੋਂ ਸਮਾਜਿਕ ਸੁਰੱਖਿਆ ਨੂੰ ਯਕੀਨੀ ਬਣਾਉਣ ਅਤੇ ਪਹਿਲਾਂ ਮਿਲਦੀ ਪੁਰਾਣੀ ਪੈਨਸ਼ਨ ਸਕੀਮ ਗੌਰਮੈਂਟ ਮੁਲਾਜ਼ਮਾਂ ਬੋਰਡ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਤੇ ਪੂਰੀ ਤਰ੍ਹਾਂ ਲਾਗੂ ਕੀਤੀ ਜਾਵੇ। ਪਿਛਲੇ ਲੰਮੇ ਸਮੇਂ ਤੋਂ ਬੋਰਡ ਕਾਰਪੋਰੇਸ਼ਨਾਂ ਅਤੇ ਵੱਖ-ਵੱਖ ਅਦਾਰਿਆਂ ਵਿੱਚ ਠੇਕਾ ਆਧਾਰਿਤ ਡੇਲੀ ਵੇਜ ਅਤੇ ਆਊਟਸੋਰਸ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ। ਗੌਰਮੈਂਟ ਮੁਲਾਜ਼ਮ ਬੋਰਡ ਕਾਰਪੋਰੇਸ਼ਨ ਵੱਲੋਂ ਰੋਸ ਕਰਨ ਤੋਂ ਬਾਅਦ ਇੱਕ ਮੰਗ ਪੱਤਰ ਐਮਐਲਏ ਬੁੱਧ ਰਾਮ ਨੂੰ ਸੌਂਪਿਆ ਗਿਆ।
ਦੇਖੋ ਜੀ, ਜਿਹੜੇ ਪੰਜਾਬ ਸਰਕਾਰ ਦੇ ਸਾਰੇ ਮੁਲਾਜ਼ਮ ਨੇ, ਸਭ ਤੋਂ ਪਹਿਲਾਂ ਸਤ- ਸਤਿਕਾਰਯੋਗ ਨੇ। ਇੱਕ ਵੀ ਜਿਹੜੀ ਕੋਈ ਸਕੀਮ ਹੈ, ਭਲਾਈ ਸਕੀਮ ਹੈ, ਹੋਰ ਸਕੀਮ ਹੈ, ਜਾਂ ਐਗਜ਼ੈਕਟਿਵ 'ਚ ਆਉਂਦੇ ਨੇ, ਇੱਕ ਵਿਧਾਨਕਾਰ ਨੇ, ਅਸੀਂ ਵਿਧਾਨਕਾਰ ਆ, ਇਹ ਐਗਜ਼ੈਕਟਿਵ 'ਚ ਆਉਂਦੇ ਨੇ, ਕਾਰਜਕਾਰੀ 'ਚ ਆਉਂਦੇ ਨੇ, ਇੱਕ ਆਪਣਾ ਨਿਆਂ ਮੰਡਲ ਹੁੰਦਾ ਹੈ। ਸੋ ਇਹਨਾਂ ਬ- ਮੁਲਾਜ਼ਮਾਂ ਬਿਨਾਂ ਕੋਈ ਵੀ ਗੱਲ ਸਿਰੇ ਨਹੀਂ ਚੜ੍ਹਦੀ, ਕੋਈ ਵੀ ਦੇਸ਼ ਵਿਕਾਸ ਨਹੀਂ ਕਰ ਸਕਦਾ। ਇਸ ਕਰਕੇ ਇਹਨਾਂ ਦੀ ਜਿਹੜੀ ਮੰਗ ਹੈ, ਉਹ ਮੇਰਾ ਫਰਜ਼ ਬਣਦਾ ਇਹਨਾਂ ਮੰਗ ਲਈ ਹੈ। ਤਾਂ ਮੁੱਖ ਮੰਤਰੀ ਸਾਹਿਬ ਕੋਲੇ ਮੈਂ ਆਪਣਾ ਲੈਟਰ ਪੈਡ ਲੈ ਕੇ ਉਹਨਾਂ ਦੇ ਵਿੱਤ ਮੰਤਰੀ ਸਾਹਿਬ ਕੋਲੇ ਮੈਂ ਆਪ ਗੱਲ ਕਰੂੰਗਾ। ਇਹ ਇਸ ਤੋਂ ਪਹਿਲਾਂ ਜਿੰਨੀਆਂ ਵੀ ਬਕਾਇਆ ਰਹਿੰਦੀਆਂ ਸੀ ਕਿਸ਼ਤਾਂ, ਭਾਵੇਂ ਉਹ ਪੇ ਕਮਿਸ਼ਨ ਦਾ ਬਕਾਇਆ ਸੀ, ਭਾਵੇਂ ਡੀਏ ਦਾ ਬਕਾਇਆ ਸੀ, ਉਹਦੇ ਬਾਰੇ ਇਸ ਵਾਰੀ ਕੈਬਨਿਟ ਦੇ ਮੀਟਿੰਗ ਦੇ ਵਿੱਚ ਸਾਰਾ ਡੀਏ ਜਿਹੜਾ ਏਰੀਅਰ ਸੀ, ਉਹ ਦੇਣ ਵਾਸਤੇ ਮਤਾ ਪਾਸ ਹੋਇਆ। ਸੋ ਅਸੀਂ ਸਾਰੇ ਮ- ਨਾਲ ਇਹਨਾਂ ਦੇ, ਕੋਈ ਗੱਲ ਨਹੀਂ, ਸਾਡੇ ਆਪਣੇ ਭਰਾ ਨੇ। ਇਹਨਾਂ ਦੀ ਕੱਲੀ ਕੱਲੀ ਜਿਹੜੀ ਮੰਗ ਹੈ, ਉਹ ਡਿਸਕਸ ਵੀ ਕਰਾਂਗੇ ਤੇ ਨਾਲ ਮੁੱਖ ਮੰਤਰੀ ਤੱਕ ਤੇ ਵਿੱਤ ਮੰਤਰੀ ਤੱਕ ਪਹੁੰਚਾਉਣ ਦਾ ਮੇਰਾ ਫਰਜ਼ ਬਣਦਾ, ਮੈਂ ਕਰੂੰਗਾ।
ਸਾਡੀਆਂ ਸਾਂਝੀਆਂ ਮੰਗਾਂ ਕਾਫੀ ਸਮੇਂ ਤੋਂ ਪੈਂਡਿੰਗ ਪਈਆਂ, ਲਗਭਗ ਦਸ ਸਾਲ ਤੋਂ। ਇੱਕ ਇੱਕ ਸੋਲਾਂ ਤੋਂ ਪੇ ਕਮਿਸ਼ਨ ਸਾਡਾ ਲਾਗੂ ਹੋਣਾ ਸੀ, ਉਹ ਜਾ ਕੇ ਇੱਕੀ ਚ ਕੀਤਾ। ਸਾਢੇ ਪੰਜ ਸਾਲ ਦਾ ਬਕਾਇਆ ਉਹ ਪੈਂਡਿੰਗ ਇਹਨਾਂ ਰੱਖ ਲਿਆ, ਉਹ ਵੀ ਨਹੀਂ ਦਿੱਤਾ। ਦੋ ਸਰਕਾਰਾਂ ਬਦਲ ਗਈਆਂ, ਹੁਣ ਤੀਜੀ ਸਰਕਾਰ ਸਾਨੂੰ ਬੜੀ ਆਸ ਸੀ ਵੀ ਸਾਡੀਆਂ ਮੰਗਾਂ ਪੂਰੀਆਂ ਕਰਨਗੇ। ਉਹਨਾਂ ਦੀ ਵੀ ਉਹੀ ਲਾਰਾ ਲੱਪਾ ਵਾਲੀ ਨੀਤੀ ਆ। ਨਾ ਤਾਂ ਇਹਨਾਂ ਨੇ ਸਾਨੂੰ ਪ- ਸਾਢੇ ਪੰਜ ਸਾਲ ਦਾ ਬਕਾਇਆ ਦਿੱਤਾ ਤੇ ਨਾ ਹੀ ਸਾਨੂੰ ਡੀਏ ਦੇ ਰਹੇ ਨੇ। ਡੀਏ ਦੀ ਮੰਗ ਨਹੀਂ ਹੁੰਦੀ, ਡੀਏ ਅਧਿਕਾਰ ਆ, ਪਰ ਇਹਨਾਂ ਡੀਏ ਦੀ ਇੱਕ ਮੰਗ ਬਣਾ ਕੇ ਰੱਖਤੀ, ਅੱਜ ਤੱਕ ਕੋਈ ਮੰਗ ਨਹੀਂ ਹੋਈ ਸੀ। ਹੁਣ ਅਸੀਂ ਅੱਜ ਇਕੱਠੇ ਹੋਏ ਆ, ਸਾਡੇ ਨਾਲ ਪੀਆਰਟੀਸੀ ਯੂਨੀਅਨ ਵਾਲੇ ਵਿ- ਵਿੱਚ ਇਕੱਠੇ ਨੇ, ਸਾਡੇ ਨਾਲ ਪੰਜਾਬ ਕਾਰਪੋਰੇਸ਼ਨ ਬਿਜਲੀ ਬੋਰਡ ਵਾਲੇ ਇਕੱਠੇ ਹੋਏ ਨੇ, ਸਾਡੇ ਨਾਲ ਹੋਰ ਪਾਰਟੀ ਜਥੇਬੰਦੀ ਇਕੱਠੀਆਂ ਹੋਈਆਂ ਨੇ, ਉਹਨਾਂ ਦੇ ਪ੍ਰਧਾਨ ਜੀ ਇਕੱਠੇ ਹੋਏ ਨੇ। ਅਸੀਂ ਸਾਰੇ ਇਕੱਠੇ ਹੋ ਕੇ ਐਮਐਲਏ ਸਾਹਿਬ ਨੂੰ ਬੇਨਤੀ ਕਰਨ ਆਏ ਆ, ਮੰਗ ਪੱਤਰ ਦੇਣ ਆਏ ਆ ਵੀ ਸਰਕਾਰ ਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚਾਓ, ਤਾਂ ਕਿ ਜਿਹੜੇ ਜਾਇਜ਼ ਮੰਗਾਂ ਨੇ, ਇਹ ਮੰਗਾਂ, ਮੁਲਾਜ਼ਮਾਂ ਦੇ ਵਿੱਚ ਬੜਾ ਰੋਸ ਪ੍ਰਗਟ ਹੋ ਰਿਹਾ, ਇਹ ਮੰਗਾਂ ਤੁਰੰਤ ਪੂਰੀਆਂ ਕੀਤੀਆਂ ਜਾਣ, ਬਕਾਏ ਤੁਰੰਤ ਦਿੱਤੇ ਜਾਣ, ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਜਿਹੜੀਆਂ ਦੂਜੇ ਜਥੇਬੰਦੀਆਂ ਦੀਆਂ ਮੰਗਾਂ ਨੇ, ਉਹਨਾਂ ਦੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ, ਜਿਹੜਾ ਠੇਕੇਦਾਰੀ ਸਿਸਟਮ ਆ ਉਹ ਬੰਦ ਕੀਤਾ ਜਾਵੇ ਤੇ ਇਸ ਤਰੀਕੇ ਦੇ ਜਿਹੜੇ ਜਾਇਜ਼ ਮੰਗਾਂ ਨੇ, ਉਹ ਮੰਗਾਂ ਜ਼ਰੂਰ ਪੂਰੀਆਂ ਕੀਤੀਆਂ ਜਾਣ, ਲਾਰਾ ਲੱਪਾ ਛੱਡਿਆ ਜਾਵੇ। ਅਸੀਂ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਐਮਐਲਏ ਦੇ ਰਾਹੀਂ ਵੀ ਉਹ ਸਾਡੀਆਂ ਮੰਗਾਂ ਤੁਰੰਤ ਮੰਨੇ, ਤਾਂ ਕਿ ਮੁਲਾਜ਼ਮਾਂ ਦਾ ਜਿਹੜਾ ਰੋਸ ਆ ਉਹ ਦੂਰ ਹੋ ਸਕੇ। ਧੰਨਵਾਦ।
ਜਿਹੜੇ ਇੱਥੇ ਦੇ ਹਲਕਾ ਵਿਧਾਇਕ ਨੇ, ਉਹ ਖੁਦ ਵੀ ਇੱਕ ਪੈਨਸ਼ਨਰ ਨੇ, ਤੁਹਾਨੂੰ ਕੀ ਲੱਗਦਾ ਵੀ ਉਹ ਤੁਹਾਡੀ ਮੰਗ ਕਿੰਨੀ ਕੁ?
ਦੇਖੋ ਜੀ, ਹਲਕਾ ਵਿਧਾਇਕ ਮੇਰੇ ਨਾਲ ਲਗਭਗ ਤੇਰਾਂ ਸਾਲ ਤੋਂ ਲੱਗੇ ਰਹੇ ਨੇ।
ਉਹ ਬੜੇ ਵਧੀਆ ਸਾਡੇ ਮਤਲਬ ਅਧਿਆਪਕ ਸੀ, ਫਿਰ ਲੈਕਚਰਰ ਸੀ, ਫਿਰ ਪ੍ਰਿੰਸੀਪਲ ਸਾਹਿਬ ਵੀ, ਤੇ ਨਾਲ ਹੁਣ ਸਾਡੇ ਜਿਹੜੇ ਪੈਨਸ਼ਨਰ ਵੀ ਨੇ, ਐਮਐਲਏ ਸਾਹਿਬ ਨੇ। ਮੈਂ ਆਪ ਖੁਦ ਇਹਨਾਂ ਨੂੰ ਮਿਲਦਾ ਰਹਿਣਾ। ਇਹ ਆਪ ਮੁਲਾਜ਼ਮਾਂ ਵਾਸਤੇ ਬੜਾ ਸੰਘਰਸ਼ ਕਰ ਰਹੇ ਨੇ, ਪਰ ਇਹਨਾਂ ਦਾ ਦਾਇਰਾ ਬਹੁਤ ਵੱਡਾ ਹੁੰਦਾ, ਨਾਲ ਇਹਨਾਂ ਨੂੰ ਸ਼ਹਿਰ ਦੇ ਵਿਕਾਸ ਵਾਸਤੇ, ਇੰਨੇ ਪਿੰਡ ਨੇ, ਉਹਨਾਂ ਦੇ ਵਿਕਾਸ ਵਾਸਤੇ ਵੀ ਚੱਲਣਾ ਪੈਂਦਾ। ਤੇ ਇਸ ਤਰੀਕੇ ਨਾਲ ਅਸੀਂ ਜਿੰਨੀ ਵੀ ਕੋਸ਼ਿਸ਼ ਕਰਦੇ ਨੇ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹ ਮੁਲਾਜ਼ਮਾਂ ਦਾ ਜਿਹੜਾ ਮੁੱਦਾ, ਉਹ ਜ਼ਰੂਰ ਪੰਜਾਬ ਸਰਕਾਰ ਤੱਕ ਉਠਾਉਂਦੇ ਰਹੇ ਨੇ, ਉਠਾਉਣਗੇ ਵੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੁੰਡ ਬੁਢਲਾਡਾ, ਜਿਹੜਾ ਅੱਜ ਅਸੀਂ ਐਮਐਲਏ ਸਾਹਿਬ ਨੂੰ ਮੈਮੋਰੰਡਮ ਦੇਣ ਆਏ ਹਾਂ। ਮੁਲਾਜ਼ਮਾਂ ਦੇ ਜਿਹੜੇ ਮੰਗਾਂ ਨੇ ਤੇ ਪੈਨਸ਼ਨਾਂ ਦੀਆਂ ਮੰਗਾਂ ਨੇ, ਇਹ ਸਾਰੀਆਂ ਪੈਂਡਿੰਗ ਪਈਆਂ ਨੇ। ਅਸੀਂ ਐਮਐਲਏ ਸਾਹਿਬ ਦੇ ਦਰ- ਦਰਮਿਆਨ ਇਹਨਾਂ ਨੂੰ ਮੰਗ ਪੱਤਰ ਦੇ ਕੇ ਬੇਨਤੀ ਕਰਦੇ ਹਾਂ ਵੀ ਜਿਹੜੇ ਸਾਡੀਆਂ ਮੁਲਾਜ਼ਮਾਂ ਦੇ ਪੈਂਡਿੰਗ ਪਈਆਂ ਮੰਗਾਂ ਨੇ, ਜਿਸ ਤਰ੍ਹਾਂ ਕਿ ਜਿਹੜੇ ਰਿਟਾਇਰ ਮੁਲਾਜ਼ਮ ਨੇ, ਉਹਨਾਂ ਨੂੰ ਦੋ ਪੁਆਇੰਟ ਉਨਾਹਠ ਦਾ ਫੈਕਟਰ ਨਹੀਂ ਦਿੱਤਾ ਗਿਆ, ਕਿਉਂਕਿ ਉਹ ਕਹਿੰਦੇ ਉਹਨਾਂ ਨੂੰ ਲੋੜ ਨਹੀਂ, ਪਰੰਤੂ ਦੋ ਪੁਆਇੰਟ ਪੰਤਾਲੀ ਦਿੱਤਾ ਗਿਆ, ਜਿਹੜਾ ਕਿ ਬਹੁਤ ਮੰਦਭਾਗਾ ਹੈ, ਕਿਉਂਕਿ ਬਜ਼ੁਰਗ ਨੂੰ ਹੀ ਪੈਸੇ ਦੀ ਲੋੜ ਹੈ, ਰਿਟਾਇਰ ਹੋਏ ਬੰਦੇ ਨੂੰ। ਤੇ ਜਿਹੜਾ ਇਹਨਾਂ ਨੇ ਇਹ ਵਿਤਕਰਾ ਪਾਇਆ, ਇਹ ਵਿਤਕਰਾ ਜਿਹੜਾ ਦੂਰ ਕੀਤਾ ਜਾਵੇ ਤੇ ਜਿਹੜੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਪੱਕੇ ਕੀਤੇ ਜਾਣ। ਤੇ ਜਿਹੜਾ ਇਸ ਪਾਰਟੀ ਸਰਕਾਰ ਆਈ ਆ ਜਦੋਂ, ਸਭ ਤੋਂ ਵੱਡਾ ਨਾਰਾ ਇਹ ਸੀ ਵੀ ਆਉਣ ਸਾਰ ਹੈ ਜਿਹੜੇ ਅਸੀਂ ਆਊਟਸੋਰਸਿੰਗ ਮੁਲਾਜ਼ਮ ਹੈ ਜਿਹੜੇ ਪਰ ਉਹ ਖਤਮ ਕਰ ਦਾਂਗੇ, ਪਰੰਤੂ ਇਹਨਾਂ ਨੇ ਉਦੋਂ ਵੀ ਵੱਧ ਪ੍ਰਾਈਵੇਟ ਜਿਹੜੇ ਪਾਰਟੀਆਂ ਨੇ ਉਹ ਲਿਆ ਕੇ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਵੀ ਪੀਆਰਟੀਸੀ ਦੇ ਵਿੱਚ ਮੈਨੂੰ ਐ ਲੱਗਦਾ ਵੀ ਲਗਭਗ ਕੋਈ ਜੇ ਝਾਰਨ ਮਾਰ ਕੇ ਭਾਲਣਾ ਬੰਦਾ, ਕੋਈ ਰੈਗੂਲਰ ਮੁਲਾਜ਼ਮ ਹੈ, ਕੋਈ ਵੀ ਮੁਲਾਜ਼ਮ ਰੈਗੂਲਰ ਨਹੀਂ ਮਿਲ ਰਿਹਾ। ਇਸ ਤਰ੍ਹਾਂ ਹੀ ਜਿਹੜਾ ਪੰਜਾਬ ਬਿਜਲੀ ਬੋਰਡ ਦਾ ਮੁਲਾਜ਼ਮ ਜਿਹੜਾ ਹੈਗਾ, ਸਾਰਾ ਸਿਸਟਮ ਆ ਜਿਹੜਾ, ਉਹ ਠੇਕੇ ਦਿੱਤਾ ਗਿਆ। ਮੀਟਰ ਰੀਡਰਾਂ ਦੀ ਪੋਸਟਾਂ ਖਤਮ ਕਰਤੀਆਂ ਤੇ ਜਿਹੜਾ ਅ, ਬਾਕੀ ਕੰਮ ਸੀਗਾ ਉਹ ਸਾਰਾ ਠੇਕੇ ਦੇ ਕੇ ਜਿਹੜੀ ਮੁਲਾਜ਼ਮਾਂ ਦੀ ਛਾਂਟੀ ਹੈ, ਜਿਹੜੀ ਪੋਸਟਾਂ ਦੀ ਜਿਹੜੀ ਛਾਂਟੀ ਉਹ ਕੀਤੀ ਜਾ ਰਹੀ ਹੈ। ਅਸੀਂ ਇਹ ਬੇਨਤੀ ਕਰਦੇ ਹਾਂ ਜਿਹੜੇ ਵੱਧ ਤੋਂ ਵੱਧ ਪੋਸਟਾਂ ਕ੍ਰੀਏਟ ਕੀਤੀਆਂ ਜਾਣ ਤੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਪੱਕੇ ਮੁਲਾਜ਼ਮ ਕੀਤੇ ਜਾਣ ਤੇ ਮੁਲਾਜ਼ਮਾਂ ਦੇ ਮੰਗਾਂ ਜਿਹਨਾਂ ਦੇ ਪੈਨਸ਼ਨਾਂ ਦੀਆਂ ਪੂਰੇ ਕੀਤੇ ਜਾਣ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।